ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab police constable 2025 ਲਈ ਅਪਡੇਟ ਲੈ ਕੇ ਆਏ ਹਾਂ ਕਿ ਕੁਝ ਬੱਚੇ ਪੁੱਛ ਰਹੇ ਸੀ ਕਿ ਸਰ 2026 ਲਈ ਪੋਸਟਾਂ ਆਉਣਗੀਆਂ ਜਾਂ ਨਾ, ਕਿਉਂਕਿ 1.5 ਸਾਲ ਬਾਅਦ 2027 'ਚ ਜਿਹੜੀਆਂ ਹੈਗੀਆਂ ਇਲੈਕਸ਼ਨ ਨੇ ਪੰਜਾਬ 'ਚ, ਤਾਂ ਜਾਂ ਫਿਰ ਵੀ ਨੈਕਸਟ ਜਿਹੜੀ ਗੌਰਮੈਂਟ ਆਊਗੀ ਜਾਂ ਸ਼ਾਇਦ ਇਹੀ ਗੌਰਮੈਂਟ ਹੋਵੇ ਨਾ ਹੋਵੇ, ਉਹ ਚਲੋ ਰੱਬ ਜਾਣਦਾ ਵੀ ਪੋਸਟਾਂ ਉਹ ਕੱਢਣਗੇ ਜਾਂ ਨਾ, ਜਾਂ ਭਰਤੀ ਜਿਹੜੀ ਹੈਗੀ ਪ੍ਰੋਸੈਸ ਕੰਪਲੀਟ ਹੋਊਗੀ ਜਾਂ ਨਾ। ਜਾਂ ਕੁਛ ਬੱਚਿਆਂ ਦੇ ਡਾਊਟ ਆ ਰਹੇ ਸੀ, ਸਰ ਅਸੀਂ ਮਾਰਨਿੰਗ ਰਨਿੰਗ ਕਰੀਏ ਜਾਂ ਫਿਰ ਈਵਨਿੰਗ ਰਨਿੰਗ ਕਰੀਏ, ਜਾਂ ਫਿਰ ਸਾਡਾ ਜਿਹੜੀ ਡੇਲੀ ਡਾਈਟ ਆ ਉਹ ਕੀ ਹੋਣੀ ਚਾਹੀਦੀ ਆ, ਜਾਂ ਫਾਈਨਲ ਰਿਜ਼ਲਟ ਕਦੋਂ ਆਉਣਾ। ਅਤੇ ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਅਤੇ ਇੱਕ ਚੀਜ਼ ਹੋਰ, ਜਿਹੜਾ ਹੁਣ ਸਕੈਮ ਚੱਲ ਰਿਹਾ ਕਿ ਕੋਈ ਅਕੈਡਮੀ ਤਿਆਰੀ ਕਰਾ ਰਹੀ ਹੈ, ਬਿਲਕੁਲ ਫਰੀ ਤਿਆਰੀ ਕਰਾ ਰਹੀ ਹੈ, ਉਹ ਤਿਆਰੀ ਉਹਨਾਂ ਚੀਜ਼ਾਂ ਬਾਰੇ ਆਪਾਂ ਜਿਹੜੀ ਗੱਲ ਕਰਨੀ ਆ। ਅਤੇ ਵੈਸੇ ਤਿਆਰੀਆਂ ਜਿਹੜੀਆਂ ਹੈਗੀਆਂ ਫਰੀ ਨਹੀਂ ਹੁੰਦੀਆਂ, ਜਦੋਂ ਕੋਈ ਅਕੈਡਮੀ ਤੁਹਾਨੂੰ ਫਰੀ ਆਫਰ ਕਰਦੀ ਆ। ਅਤੇ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਚਲੋ ਆਪਾਂ ਜਿਹੜੀ ਨੈਕਸਟ ਸਲਾਈਡ 'ਤੇ ਜਾ ਕੇ ਗੱਲ ਕਰਦੇ ਹਾਂ। ਇਹ ਤੋਂ ਪਹਿਲਾਂ ਜੇ ਉਹ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ SUBSCRIBE ਕਰ ਲਿਓ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ। ਅਤੇ ਹੁਣ ਚਲੋ ਆਪਾਂ ਆਪਣੀ ਨੈਕਸਟ ਜਿਹੜੀ ਸਲਾਈਡ 'ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 2026 ਦੀਆਂ ਪੋਸਟਾਂ ਦੀ। ਕੁਛ ਬੱਚੇ ਪੁੱਛ ਰਹੇ ਸੀ ਕਿ ਸਰ 2026 'ਚ ਇਲੈਕਸ਼ਨ ਜਿਹੜੀਆਂ ਨੈਕਸਟ ਈਅਰ ਨੇ 2027 'ਚ, ਕਿ ਨੈਕਸਟ ਹੁਣ ਜਿਹੜੀਆਂ Punjab police ਦੀਆਂ ਪੋਸਟਾਂ ਆਉਣੀਆਂ ਜਾਂ ਨਾ। ਇਹ ਮੈਂ ਤੁਹਾਨੂੰ 100% ਗਾਰੰਟੀ ਲੈ ਕੇ ਕਹਿਣਾ ਵੀ ਜਿਹੜੀਆਂ ਪੋਸਟਾਂ ਨੇ Punjab police constable ਦੀਆਂ 2026 'ਚ ਵੀ ਆਉਣਗੀਆਂ। ਮੇਬੀ ਹੋ ਸਕਦਾ ਉਹ 2027 'ਚ ਜਾਂਦੀ ਜਾਂਦੀ ਥੋੜ੍ਹੀ ਐਕਸਟੈਂਡ ਹੋ ਜਾਵੇ ਉਹ ਚੀਜ਼ ਵੀ ਜਿਹੜੀ ਇਹਦੀ ਪ੍ਰੋਸੈਸ ਹੈ ਰਿਜ਼ਲਟ ਦੀ ਜਾਂ ਇਹਦੇ ਫਿਜ਼ੀਕਲ ਦੀ ਪ੍ਰੋਸੈਸ ਹੈ ਜਿਹੜੀ ਥੋੜ੍ਹੀ ਲੇਟ ਹੋ ਸਕਦੀ ਆ, ਪਰ ਇਹ ਗੱਲ ਨਹੀਂ ਹੈਗੀ ਵੀ 2026 'ਚ ਜਿਹੜੀ ਪੋਸਟਾਂ ਆਉਂਦੀਆਂ ਨਹੀਂ। ਤਾਂ ਜੇ ਕੋਈ ਤੁਹਾਨੂੰ ਇਹ ਕਹਿੰਦਾ ਕਿ 2026 'ਚ ਪੋਸਟਾਂ ਆਉਂਦੀਆਂ ਨਹੀਂ, ਤਾਂ ਉਹ 'ਤੇ ਬਿਲਕੁਲ ਯਕੀਨ ਨਾ ਕਰੋ, ਤੁਸੀਂ ਆਪਣੀ ਤਿਆਰੀ ਕਰਦੇ ਰਹੋ, ਕਿਉਂਕਿ ਗੱਲ Punjab police constable ਦੀ ਨਹੀਂ, ਇਸ ਤੋਂ ਇਲਾਵਾ ਜੇਲ੍ਹ ਵਾਰਡਨ, PSSSB ਦੀਆਂ ਹੋਰ ਬਹੁਤ ਸਾਰੀਆਂ ਪੋਸਟਾਂ, ਜਿਵੇਂ patwari ਹੋ ਗਿਆ, ਜਾਂ ਹੁਣ ਨੈਕਸਟ ASI ਵੀ ਆਉਣਗੇ ਨੈਕਸਟ ਈਅਰ 2026 'ਚ। ASI ਦੀ ਭਰਤੀ ਹੈ ਜਿਹੜੀ ਉਹ ਆਉਣੀ ਆਉਣੀ ਆ, ਉਹ 300 ਤੋਂ 400 ਪੋਸਟ ਆਊਗੀ। ਅਤੇ ਕੁਛ ਹੁਣ ਜਿਹੜੇ ਕਹਿ ਦਿੰਦੇ ਆ ਕਿ ਵੀ PSSSB ਦਾ ਬੋਰਡ ਦਾ ਬੁਰਾ ਹਾਲ ਹੋ ਰਿਹਾ, ਉਹ ਕੁਛ ਵੀ ਆ, ਪਰ ਮੈਂ ਇੱਕ ਚੀਜ਼ ਗਰੰਟੀ ਲੈ ਕੇ ਕਹਿਣਾ, ਜਿਹੜੀਆਂ ਇਲੈਕਸ਼ਨ ਦੇ ਟਾਈਮ ਜਿਹੜੀਆਂ ਪੋਸਟਾਂ ਇਹ ਕਰਨਗੇ, ਕੱਢਣਗੇ, ਮਤਲਬ ਉਹ ਸਾਰੀਆਂ ਪੋਸਟਾਂ ਨੂੰ ਇਹ ਕੰਪਲੀਟ ਕਰਨਗੇ ਹੀ ਕਰਨਗੇ, ਕਿਉਂਕਿ ਇਲੈਕਸ਼ਨ ਦੇ ਟਾਈਮ ਜਦੋਂ ਇਹ ਪ੍ਰੋਪੇਗੈਂਡਾ ਹੁੰਦਾ, ਜਦੋਂ ਇਲੈਕਸ਼ਨ ਦੇ ਟਾਈਮ ਇਹਨਾਂ ਨੇ ਇਹੀ ਪ੍ਰਚਾਰ ਕਰਨਾ ਕਿ ਇੰਨੀਆਂ ਇਲੈਕਸ਼ਨ, ਇੰਨੀਆਂ ਅਸੀਂ ਜਿਹੜੀਆਂ ਹੈਗੀਆਂ ਜੋਬਸ ਪ੍ਰੋਵਾਈਡ ਕਰਵਾਈਆਂ ਨੇ ਜਵਾਕਾਂ ਨੂੰ, ਠੀਕ ਹੈ। ਤਾਂ ਤੁਸੀਂ ਕਿਸੇ ਦਾ ਵੀ ਯਕੀਨ ਨਹੀਂ ਕਰਨਾ ਕਿ 2026 'ਚ ਕੋਈ ਪੋਸਟ ਨਹੀਂ ਆਉਂਦੀ ਜਾਂ 2027 'ਚ ਜਿਹੜੀ Punjab police ਪੋਸਟ ਜਿਹੜੀ ਕਾਂਸਟੇਬਲ ਦੀ ਪੋਸਟ ਹੈ ਇਹ ਕੈਂਸਲ ਹੋ ਜੂਗੀ। ਕੁਛ ਕੈਂਸਲ ਨਹੀਂ ਹੁੰਦਾ, ਤੁਸੀਂ ਆਪਣੀ ਤਿਆਰੀ ਕਰਦੇ ਰਹੋ ਡਟ ਕੇ, ਠੀਕ ਆ। ਅਤੇ ਇਹ ਮੈਂ 100% ਯਕੀਨ ਨਾਲ ਅਤੇ ਪੂਰੀ ਗਰੰਟੀ ਨਾਲ ਕਹਿਣਾ ਕਿ ਇਹ 2026 ਜਿਹੜੀਆਂ ਪੋਸਟਾਂ ਆਉਣੀ ਹੀ ਆਉਣੀਆਂ ਨੇ, ਠੀਕ ਹੈ। ਅਤੇ ਹੁਣ ਗੱਲ ਆਪਾਂ ਜਿਹੜੀ ਪੁਆਇੰਟ ਬਾਏ ਪੁਆਇੰਟ ਗੱਲ ਕਰਦੇ ਹਾਂ। ਅਤੇ ਕੁਛ ਜਿਹੜੇ YouTube 'ਤੇ ਵੀਡੀਓ ਚੱਲ ਰਹੀਆਂ ਨੇ ਕਿ ਅਸੀਂ ਸਾਡੀ ਅਕੈਡਮੀ ਆ ਜਾਓ, ਅਸੀਂ ਤੁਹਾਨੂੰ ਜਿਹੜੀ ਹੈਗੀ ਫਰੀ ਤਿਆਰੀ ਕਰਾ ਰਹੇ ਹਾਂ।
ਅਤੇ ਉਹ ਚਲੋ ਤੁਹਾਡੀ ਮਰਜ਼ੀ ਹੈ, ਅਗਰ ਤੁਹਾਨੂੰ ਤੁਹਾਡੇ ਕੋਲ ਗਰਾਊਂਡ ਦਾ ਪ੍ਰਬੰਧ ਨਹੀਂ ਜਾਂ ਤੁਹਾਨੂੰ ਕੋਈ ਹੋਰ ਪ੍ਰੋਬਲਮ ਆ ਤਾਂ ਤੁਸੀਂ ਉੱਥੇ ਜਾ ਸਕਦੇ ਹੋ। ਅਦਰਵਾਈਜ਼ ਇਹ ਜਿਹੜੇ ਹੁੰਦੇ ਆ ਸਾਰੇ ਸਟੰਟ ਹੀ ਹੁੰਦੇ ਆ ਖੇਡਣ ਵਾਲੇ, ਵੀ ਚਲੋ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਦੀ ਅਕੈਡਮੀ, ਜਿਹੜੇ ਜੋ ਵੀ ਤੁਹਾਨੂੰ ਅਕੈਡਮੀ 'ਚ ਬੁਲਾਉਂਦੇ ਨੇ ਵੀ ਤਿਆਰੀ ਫਰੀ ਕਰਵਾਵਾਂਗੇ। ਅਕੈਡਮੀ ਦਾ ਜਿਹੜਾ ਉਹਨਾਂ ਦਾ ਹੈਗਾ ਮਤਲਬ ਕਿ ਇੱਕ ਤਰ੍ਹਾਂ ਦਾ ਉਹਨਾਂ ਨੂੰ ਪਬਲਿਸਿਟੀ ਕਰਨ ਦਾ ਮਤਲਬ ਕਿ ਮੌਕਾ ਚਾਹੀਦਾ ਹੁੰਦਾ, ਠੀਕ ਹੈ। ਕਿਉਂਕਿ Punjab Police ਜਿਹੜੀ ਕਾਂਸਟੇਬਲ ਦੇ ਫਿਜ਼ੀਕਲ ਟਰਾਇਲ ਨੇ, ਉਹ ਇੰਨੇ ਡਿਫੀਕਲਟ ਨਹੀਂ ਹੈਗੇ ਵੀ ਤੁਸੀਂ ਕਿਸੇ ਅਕੈਡਮੀ 'ਚ ਜਾ ਕੇ ਤਿਆਰੀ ਕਰੋ। ਉਹ ਰਨਿੰਗ ਆ, 1600 ਮੀਟਰ ਰਨਿੰਗ ਆ ਬੋਆਇਜ਼ ਲਈ, ਅਤੇ ਕਿੰਨੇ ਟਾਈਮ 'ਚ? 6.5 ਮਿੰਟਾਂ 'ਚ। ਜੇ ਕੋਈ ਪਹਿਲੇ ਦਿਨ ਜਾ ਕੇ ਭੱਜ ਲਏ ਜ਼ੋਰ ਜਿਹਾ ਲਾ ਕੇ, ਉਹਦੀ ਪਹਿਲੇ ਦਿਨ 'ਚ ਵੀ ਕਲੀਅਰ ਹੋ ਜੂ। ਅਦਰਵਾਈਜ਼ ਜੇ ਕੋਈ ਤਿਆਰੀ ਕਰੀ ਜਾਂਦਾ, ਉਹਨੂੰ ਤਾਂ ਪਤਾ ਹੀ ਹੈ ਕਿ ਰਨਿੰਗ ਦਾ ਇੰਨਾ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ। ਅਤੇ ਜਿਹੜੇ ਲੌਂਗ ਜੰਪ ਆ ਗਏ ਅਤੇ ਹਾਈ ਜੰਪ ਆ ਗਏ ਆਪਣੇ ਕੋਲ, ਉਹ ਵੀ ਕੋਈ ਜ਼ਿਆਦਾ ਨਹੀਂ ਆ। ਲੌਂਗ ਜੰਪ ਹੁੰਦਾ 12 ਫੁੱਟ, 12 ਫੁੱਟ ਜੇ ਇੱਕ ਤੁਸੀਂ ਲਾ ਲਓ ਵੀ ਜੇ ਤੁਸੀਂ ਵਧੀਆ ਇੱਕ ਨਾ ਪਲਾਂਘ ਵੀ ਭਰ ਲਓ ਖੜ੍ਹੇ ਖੜ੍ਹੇ, ਤਾਂ ਵੀ ਉਹ 5 ਤੋਂ 7 ਫੁੱਟ ਦੀ ਜਿਹੜੀ ਪਲਾਂਘ ਭਰੀ ਜਾਂਦੀ ਆ। ਅਤੇ ਇਹ ਐਡਾ ਕੋਈ ਇਸ਼ੂ ਨਹੀਂ ਹੁੰਦਾ ਵੀ ਜੇ ਤੁਸੀਂ ਸੋਚ ਰਹੇ ਹੋ ਨਾ ਵੀ ਮੇਰਾ ਟਾਈਮ ਨਹੀਂ ਆ ਰਿਹਾ ਜਾਂ ਵੀ ਮੈਨੂੰ ਕਿਸੇ ਅਕੈਡਮੀ 'ਚ ਜਾਣਾ ਚਾਹੀਦਾ, ਤੁਹਾਨੂੰ ਕੋਈ ਲੋੜ ਨਹੀਂ। ਜੇ ਤੁਹਾਡਾ ਸਰੀਰ ਹੈਗਾ, ਤੁਸੀਂ ਆਪਦੇ ਆਪ 'ਚ ਕੈਪੇਬਲ ਹੋ, ਤੁਹਾਨੂੰ ਆਪਦੇ ਆਪ 'ਤੇ ਕੋਨਫੀਡੈਂਸ ਹੈਗਾ ਵੀ ਤੁਸੀਂ ਕਰ ਲਓਗੇ, ਤਾਂ ਤੁਹਾਨੂੰ ਕਿਸੇ ਅਕੈਡਮੀ ਨੂੰ ਜੁਆਇਨ ਕਰਨ ਦੀ ਲੋੜ ਨਹੀਂ, ਚਾਹੇ ਉਹ ਬਿਲਕੁਲ ਹੀ ਫਰੀ ਹੋਵੇ, ਠੀਕ ਹੈ। ਤੁਸੀਂ ਆਪਦਾ ਆਰਾਮ ਨਾਲ ਤਿਆਰੀ ਕਰੀ ਚਲੋ। ਜਿਹੜੇ ਮਤਲਬ ਫਿਜ਼ੀਕਲ ਹੋਣਾ ਅਤੇ ਫਾਈਨਲ ਰਿਜ਼ਲਟ ਆਉਣਾ ਜਿਹੜਾ ਆਪਣਾ ਫਿਜ਼ੀਕਲ ਲਈ, ਉਹ ਘੱਟੋ ਘੱਟ ਜਾ ਕੇ ਨਵੰਬਰ 'ਚ ਹੋਊਗਾ, ਕਿਉਂਕਿ ਹੁਣ ਕੱਲ੍ਹ ਪਰਸੋਂ ਜਿਹੜਾ ਫੌਜ ਦਾ ਜਿਹੜਾ BSF ਦਾ ਸ਼ਾਇਦ ਉਹਨਾਂ ਦਾ ਰਿਜ਼ਲਟ ਆ ਗਿਆ, ਸ਼ਾਇਦ ਕੱਲ੍ਹ ਹੀ ਆਇਆ, ਅਤੇ ਹੁਣ ਉਹਨਾਂ ਦੇ ਟਰਾਇਲ ਚੱਲ ਪੈਣਗੇ 4 ਤਰੀਕ ਤੋਂ, ਠੀਕ ਹੈ। ਅਤੇ ਇੱਦੋਂ ਜਿੰਨਾ ਟਾਈਮ ਉਹਨਾਂ ਦੇ ਟਰਾਇਲ ਜਿਹੜੇ ਹੈਗੇ ਫਿਜ਼ੀਕਲ ਉਹਨਾਂ ਦਾ ਕੰਪਲੀਟ ਨਹੀਂ ਹੁੰਦਾ, ਓਨਾ ਟਾਈਮ Punjab Police ਕੋਈ ਅੱਗੇ ਸਟੈਪ ਨਹੀਂ ਲਊਗੀ। ਇਹ ਚੀਜ਼ 101% ਮੈਂ ਗਾਰੰਟੀ ਨਾਲ ਜਿਹੜਾ ਕਹਿ ਸਕਦਾ, ਠੀਕ ਹੈ। ਅਤੇ ਤੁਸੀਂ ਜਿਹੜਾ ਆਪਦੀ ਤਿਆਰੀ ਕਰੀ ਚਲੋ ਫਿਜ਼ੀਕਲ ਦੀ, ਫਿਜ਼ੀਕਲ ਜਾ ਕੇ ਨਵੰਬਰ ਦੇ ਫਸਟ ਵੀਕ ਹੋਣਾ ਅਤੇ ਉਦੋਂ ਤੱਕ ਤਾਂ ਟਾਈਮ ਵੀ ਤੁਹਾਡਾ ਜਿਹੜਾ ਹੈਗਾ ਰਨਿੰਗ ਦਾ ਟਾਈਮ ਵੀ ਹੁਣ ਜੇ 6:30 ਹੈ, ਹੁਣ ਜੇ 7 ਮਿੰਟ ਵੀ ਆਉਂਦਾ ਤਾਂ ਵੀ ਤੁਸੀਂ ਪੂਰੇ ਓਕੇ ਹੋਵੋਗੇ, ਕਿਉਂਕਿ ਮਹੀਨਾ ਪਿਆ, ਮਹੀਨੇ 2 ਮਹੀਨੇ ਪਏ ਨੇ ਹਾਲੇ। ਉਦੋਂ ਤੱਕ ਤਾਂ ਤੁਹਾਡੇ 5:50 'ਚ, 5:30 ਦੋ 'ਚ ਜਿਹੜੀ ਹੈਗੀ ਰੇਸ ਤੁਹਾਡੀ ਕੰਪਲੀਟ ਹੋਣ ਲੱਗ ਜੂ। ਅਤੇ ਹਾਈ ਜੰਪ ਅਤੇ ਲੌਂਗ ਜੰਪ ਤਾਂ ਇਹ ਤਾਂ ਚੀਜ਼ ਹੀ ਕੁਛ ਨਹੀਂ, ਬਸ ਜਿਹੜੀ ਹੈਗੀ ਲੌਂਗ ਜੰਪ ਦਾ ਫਾਉਲ ਹੈ, ਤੁਸੀਂ ਉਸ ਨੂੰ ਠੀਕ ਕਰਨ ਲੱਗ ਜਾਓ। ਜੰਪ ਤੁਹਾਡਾ ਪਹਿਲੀ ਬਹੁਤ ਲੱਗਦਾ ਹੁੰਦਾ। ਕਈ ਬੱਚੇ ਹੁੰਦੇ ਆ ਨਾ ਕਿ ਫਾਉਲ ਨੂੰ ਠੀਕ ਕਰਦੇ, ਫਾਉਲ ਨੂੰ ਨਾ ਠੀਕ ਕਰੋ, ਪਹਿਲਾਂ ਤੁਸੀਂ ਜੰਪ ਠੀਕ ਕਰੋ। ਜਦੋਂ ਤੁਹਾਡਾ ਜੰਪ 12 ਫੁੱਟ ਪਲੱਸ ਲੱਗ ਰਿਹਾ ਤਾਂ ਤੁਹਾਡਾ ਫਾਉਲ ਆ ਜਿਹੜਾ ਆਟੋਮੈਟਿਕਲੀ ਠੀਕ ਹੋ ਜਾਊਗਾ। ਅਤੇ ਨੈਕਸਟ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਵੀ ਮਾਰਨਿੰਗ, ਸਾਨੂੰ ਮਾਰਨਿੰਗ ਰਨਿੰਗ ਕਰਨੀ ਚਾਹੀਦੀ ਹੈ ਜਾਂ ਈਵਨਿੰਗ। ਵੈਸੇ ਤਾਂ ਦੇਖੋ ਇਹ ਸਾਰਿਆਂ ਦੇ ਆਪਦੇ ਆਪਦੇ 'ਤੇ ਡਿਪੈਂਡ ਹੁੰਦਾ ਵੀ ਕਿਸੇ ਨੂੰ ਮਾਰਨਿੰਗ ਵਧੀਆ ਲੱਗਦੀ ਆ, ਕੋਈ ਅਰਲੀ ਪਰਸਨ ਹੁੰਦਾ ਨਾ ਵੀ ਜਲਦੀ ਉੱਠ ਜਾਂਦਾ, ਕਿਸੇ ਨੂੰ ਲੱਗਦਾ ਵੀ ਮੈਂ ਸ਼ਾਮ ਨੂੰ ਕਰ ਲੂੰਗਾ। ਪਰ ਜਿਹੜੇ ਉੱਥੇ ਟਰਾਇਲ ਹੁੰਦੇ ਨੇ Punjab Police ਦੇ, ਉਹ ਸਵੇਰ ਤੋਂ ਚੱਲ ਪੈਂਦੇ ਨੇ, 6 ਤੋਂ 7 ਦੇ ਕਰੀਬ ਕਰੀਬ ਚੱਲ ਪੈਂਦੇ ਨੇ ਅਤੇ 12 ਤੋਂ 1 ਤੱਕ ਚੱਲਦੇ ਨੇ।
12 ਤੋਂ 1 ਜਾਂ 2 ਵਜੇ ਤੱਕ ਚੱਲਦੀਆਂ ਨੇ ਟਰਾਇਲ। ਅਤੇ ਜੇ ਅਗਰ ਤੁਹਾਡੇ ਕੋਲੇ ਤੁਹਾਡਾ ਜਿਹੜਾ ਐਡਮਿਟ ਕਾਰਡ ਆਊਗਾ ਫਿਜ਼ੀਕਲ ਵੇਲੇ, ਉਹ 'ਤੇ ਲਿਖਿਆ ਹੋਇਆ ਟਾਈਮ 10 ਵਜੇ, ਸਮਝੋ ਵੀ ਉਹ 'ਤੇ ਲਿਖਿਆ ਵੀ 10:30 ਵਜੇ ਤੁਹਾਡੀ ਐਂਟਰੀ ਆ, ਤਾਂ ਇਹ ਕੋਈ ਇਸ਼ੂ ਨਹੀਂ ਹੈਗਾ ਵੀ ਤੁਸੀਂ 10:30 ਵਜੇ ਐਂਟਰੀ ਲੈਣੀ ਆ। ਤੁਸੀਂ ਉਹ ਤੋਂ ਪਹਿਲਾਂ ਵੀ ਜਾ ਕੇ ਜਿਹੜਾ ਹੈਗਾ 6-7 ਵਜੇ ਵੀ ਤੁਸੀਂ ਜਦੋਂ ਪਹੁੰਚ ਗਏ, ਤੁਸੀਂ ਉਹਦੀ ਐਂਟਰੀ ਲੈ ਸਕਦੇ ਹੋਗੇ। ਉਹ ਬਸ ਟਾਈਮ ਐਡਮਿਟ ਕਾਰਡ 'ਤੇ ਵੈਸੇ ਹੀ ਲਿਖਿਆ ਹੁੰਦਾ, ਉਹਦਾ ਕੋਈ ਚੱਕਰ ਨਹੀਂ ਹੁੰਦਾ ਵੀ ਤੁਸੀਂ ਪਹਿਲਾਂ ਜਾਣਾ ਜਾਂ ਬਾਅਦ 'ਚ ਜਾਣਾ। ਤੁਸੀਂ ਜਦੋਂ ਮਰਜ਼ੀ ਵਗ ਜਾਓ, ਜਦੋਂ ਤੁਹਾਡਾ ਜੀਅ ਕਰਿਆ ਤੁਸੀਂ ਉਹਦੀ ਐਂਟਰੀ ਕਰ ਲਿਓ। ਅਤੇ ਜਿੱਥੇ ਤੱਕ ਮੈਨੂੰ ਲੱਗਦਾ, ਜਿਹੜੀ ਮੋਰਨਿੰਗ ਰਨਿੰਗ ਆ, ਉਹ ਥੋੜ੍ਹਾ ਜਿਹਾ ਜਿਹੜਾ ਹੈ ਸਟੈਮਿਨਾ ਵੀ ਵਧਾਉਂਦੀ ਆ ਅਤੇ ਮੋਰਨਿੰਗ ਰਨਿੰਗ ਥੋੜ੍ਹਾ ਜਿਹਾ ਦਿਮਾਗ ਫਰੈਸ਼ ਰਹਿੰਦਾ, ਕਿਉਂਕਿ ਹੁਣ ਸਾਰਾ ਦਿਨ ਆਪਾਂ ਖਾਂਦੇ ਪੀਂਦੇ ਹਾਂ, ਉਹ ਸ਼ਾਮ ਨੂੰ ਫਿਰ ਉਸ ਤਰੀਕੇ ਦੀ ਸੁਸਤੀ ਚੜ੍ਹੀ ਹੁੰਦੀ ਹੈ, ਨਾ ਕੁਛ ਜੀਅ ਕਰੇ ਭੱਜਣ ਨੂੰ, ਠੀਕ ਹੈ। ਅਤੇ ਇਸ ਲਈ ਜਿੰਨੇ ਕੁ ਜਿਹੜੀ ਇੱਕ ਮੇਰੀ ਸੁਜੈਸ਼ਨ ਹੈ ਵੀ ਅਗਰ ਤੁਹਾਥੋਂ ਹੋ ਸਕਦਾ ਤਾਂ ਮੋਰਨਿੰਗ ਰਨਿੰਗ ਕਰੋ ਸ਼ਾਮ ਨਾਲੋਂ। ਮੋਰਨਿੰਗ ਰਨਿੰਗ ਸਿਹਤ ਲਈ ਵੀ ਵਧੀਆ ਅਤੇ ਤੁਹਾਡੇ ਮੈਂਟਲੀ ਹੈਲਥ ਲਈ ਵੀ ਠੀਕ ਹੈ ਇਹ। ਅਤੇ ਹੁਣ ਆਪਣੀ ਗੱਲ ਆ ਵੀ ਆਪਾਂ ਕਿਹੜੀਆਂ ਕਿਹੜੀਆਂ ਗਲਤੀਆਂ ਕਰਨ ਤੋਂ ਬਚਾਅ ਰੱਖਣਾ, ਜਿਹੜਾ ਆਪਾਂ ਰਨਿੰਗ ਵੇਲੇ ਬਚਾਅ ਰੱਖਣਾ, ਆਪਾਂ ਹਾਈ ਜੰਪ ਵੇਲੇ, ਲੌਂਗ ਜੰਪ ਵੇਲੇ ਬਚਾਅ ਰੱਖਣਾ, ਉਹ ਹੁਣ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਰਨਿੰਗ ਦੀ ਗੱਲ। ਪਹਿਲੀ ਗੱਲ ਤਾਂ ਜਦੋਂ ਤੁਸੀਂ ਰਨਿੰਗ ਕਰਨੀ ਆ, ਤੁਹਾਡੇ ਜਿਹੜੇ ਸ਼ੂ ਨੇ ਉਹ ਵਧੀਆ, ਮਤਲਬ ਕਿ ਤਲਾ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਹੋਣਾ ਚਾਹੀਦਾ ਅਤੇ ਲਾਈਟ ਵੇਟ ਹੋਣੇ ਚਾਹੀਦੇ ਨੇ, ਕਿਉਂਕਿ ਕਈ ਵਾਰ ਹੁੰਦਾ ਨਾ ਗਰਾਊਂਡ ਦੇ ਵਿੱਚ ਕੋਈ ਰੋੜੀ ਜਾਂ ਕੰਡੇ ਕੁੰਡੇ ਪਏ ਹੁੰਦੇ ਨੇ, ਉਸ ਚੀਜ਼ ਤੋਂ ਇੱਕ ਤਾਂ ਬਚਾਅ ਰਹਿੰਦਾ, ਕਿਉਂਕਿ ਜੇ ਅੱਜ ਦੇ ਟਾਈਮ 'ਚ ਹੁਣ ਤੁਹਾਡੇ ਕੋਈ ਸੱਟ ਲੱਗਦੀ ਆ ਤਾਂ ਤੁਹਾਨੂੰ ਇਹ ਬਹੁਤ ਭਾਰੀ ਪੈ ਸਕਦੀ ਆ, ਤੁਹਾਡੀ ਭਰਤੀ ਵਿੱਚ ਰਹਿ ਸਕਦੀ ਆ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਸੱਟ ਦਾ ਬਚਾਅ ਰੱਖੋ। ਇਹ ਨਹੀਂ ਹੈਗਾ ਤੁਸੀਂ ਪਹਿਲੇ ਦਿਨ ਹੀ ਗਰਾਊਂਡ ਜਾ ਕੇ ਉੱਥੇ ਤੁਸੀਂ ਫੁੱਲ ਰੇਸ ਲਾ ਰਹੇ ਹੋ, ਤੁਹਾਡਾ ਕੋਈ ਹੱਥ ਪੈਰ ਤੁਹਾਡੇ ਸੱਟ ਵੱਜੀ ਹੈ, ਰੱਬ ਨਾ ਕਰੇ ਇਸ ਚੀਜ਼ ਕਿਸੇ ਨਾਲ ਨਾ ਹੋਵੇ, ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਾਅ ਰੱਖੋ। ਅਗਰ ਤੁਹਾਥੋਂ ਹੁਣ ਟਾਈਮ ਨਹੀਂ ਆ ਰਿਹਾ, ਤੁਹਾਡੇ jump, long jump, high jump ਨਹੀਂ ਲੱਗ ਰਿਹਾ, ਤਾਂ ਚਿੰਤਾ ਨਾ ਕਰੋ, ਪਰ ਇਹ ਨਹੀਂ ਹੈਗਾ ਤੁਸੀਂ ਪਹਿਲੇ ਦਿਨ ਹੀ ਜ਼ੋਰ ਲਾ ਲਓ ਜਾ ਕੇ, ਇਸ ਚੀਜ਼ ਦਾ ਬਚਾਅ ਰੱਖੋ। ਅਤੇ ਲੌਂਗ ਜੰਪ ਅਤੇ ਹਾਈ ਜੰਪ ਦੀ ਜਿੱਥੇ ਤੱਕ ਗੱਲ ਰਹੀ, ਇਹ ਤੁਸੀਂ ਦਿਨ 'ਚ ਜਦੋਂ ਤੁਸੀਂ ਆਪਦਾ ਰਨਿੰਗ ਕਰਕੇ ਹਟ ਗਏ, ਤੋਂ ਬਾਅਦ ਜਦੋਂ ਤੁਸੀਂ ਲੌਂਗ ਜੰਪ ਜਾਂ ਹਾਈ ਜੰਪ ਦੀ ਪ੍ਰੈਕਟਿਸ ਕਰਦੇ ਹੋ, ਸਿਰਫ ਦਿਨ ਦੇ ਵਿੱਚ ਵਿੱਚ 2 ਜਾਂ 3 ਲੌਂਗ ਜੰਪ, 2 ਜਾਂ 3 ਹਾਈ ਜੰਪ, ਇਹ ਤੋਂ ਜ਼ਿਆਦਾ ਤੁਸੀਂ ਹਾਈ ਜੰਪ ਜਾਂ ਲੌਂਗ ਜੰਪ ਨਹੀਂ ਲਾਉਣੇ ਹੈਗੇ, ਕਿਉਂਕਿ ਜ਼ਿਆਦਾ ਹਾਈ ਜੰਪ ਜਾਂ ਲੌਂਗ ਜੰਪ ਲਾਉਣ ਨਾਲ ਜਿਹੜੀਆਂ ਆਪਣੀਆਂ ਪੈਰਾਂ ਦੀਆਂ ਫੱਟੀਆਂ ਹੁੰਦੀਆਂ ਨਾ, ਮਤਲਬ ਜਿਹਨੂੰ ਤੁਸੀਂ ਖੁੱਚਾਂ ਕਹਿੰਦੇ ਹੋ, ਉੱਥੋਂ ਜਿਹੜਾ ਹੈਗਾ ਆਪਣੀਆਂ ਹੱਡੀਆਂ ਦੁਖਣ ਲੱਗ ਜਾਂਦੀਆਂ ਨੇ ਜਾਂ ਫਿਰ ਆਪਣੀ ਅੱਡੀ 'ਚ ਦਰਦ ਹੁੰਦਾ ਛੇਤੀ ਬਹੁਤ, ਜਿਹੜੇ ਮਤਲਬ ਕਿ ਜ਼ਿਆਦਾ ਇਸ਼ੂ ਆਉਂਦਾ ਅੱਡੀ 'ਚ ਆਉਂਦਾ, ਠੀਕ ਹੈ। ਅਤੇ ਉਸ ਚੀਜ਼ ਕਰਕੇ ਜਿਹੜਾ ਹੈਗਾ ਫਿਰ ਰਨਿੰਗ ਵੀ ਕਰਨੀ ਔਖੀ ਲੱਗਦੀ ਆ। ਤਾਂ ਜੋ ਆਪਣਾ ਜਿਹੜਾ ਹੈਗਾ ਬਸ ਤੁਸੀਂ ਉਹਦਾ ਲੌਂਗ ਜੰਪ ਅਤੇ ਹਾਈ ਜੰਪ ਨੂੰ ਲਿਮਟ 'ਚ ਰੱਖੋ, 2 ਜਾਂ 3, 2 ਜਾਂ 3 ਨੂੰ ਤੁਸੀਂ ਫਾਈਨਲ ਮੰਨ ਕੇ ਚੱਲਿਆ ਕਰੋ ਵੀ ਹਾਂ ਲੱਗ ਗਏ ਲੱਗ ਗਏ, ਨਹੀਂ ਕੱਲ੍ਹ ਨੂੰ ਸਹੀ, ਕਿਉਂਕਿ ਬਹੁਤ 2-2.5 ਮਹੀਨੇ ਪਏ ਨੇ ਟਰਾਇਲ ਹੋਣ 'ਚ, ਬੇਚਿੰਤਤ ਹੋ ਕੇ ਤੁਸੀਂ ਜਿਹੜਾ ਹੈਗਾ ਆਪਦੇ ਤਿਆਰੀ ਕਰ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਡਾਈਟ ਦੀ। ਡਾਈਟ 'ਚ ਸਵੇਰੇ ਕੀ ਖਾਣਾ ਚਾਹੀਦਾ, ਸ਼ਾਮ ਨੂੰ ਕੀ ਅਤੇ ਦੁਪਹਿਰੇ ਕੀ। ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਤੁਸੀਂ ਜੰਕ ਫੂਡ ਹੋ ਗਿਆ ਜਾਂ ਫਰਾਈਡ ਫੂਡ ਹੋ ਗਿਆ, ਇਹ ਸਾਰਾ ਸਭ ਕੁਛ ਨੂੰ ਮਤਲਬ ਕਿ ਤੁਸੀਂ ਅੱਜ ਦੇ ਟਾਈਮ 'ਤੇ ਹੁਣ 2 ਜਾਂ 3 ਮਹੀਨਿਆਂ ਲਈ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਅੱਜ ਕੋਈ ਸਮਝੋ ਕੋਈ ਪੀਜ਼ਾ ਬਰਗਰ ਖਾ ਲਿਆ ਅਤੇ ਉੱਥੋਂ ਹੁਣ ਤੁਸੀਂ ਬਿਮਾਰ ਹੋ ਗਏ, ਤਾਂ ਨਾ ਤੁਹਾਡਾ ਰਨਿੰਗ ਦਾ ਬੈਕਅਪ ਹੋਣਾ, ਨਾ ਤੁਹਾਡੇ ਹਾਈ ਜੰਪ ਲੌਂਗ ਜੰਪ ਦਾ, ਕਿਉਂ ਇਹਦੇ ਨਾਲ ਨਾ ਤਾਂ ਮੈਂਟਲੀ ਬੰਦਾ ਠੀਕ ਰਹਿੰਦਾ, ਨਾ ਫਿਜ਼ੀਕਲ ਤਾਂ ਫਿੱਟ ਰਹਿਣੀ ਕੀ ਆ। ਇਸ ਚੀਜ਼ ਲਈ ਜਿਹੜਾ ਤੁਸੀਂ ਆਪਦਾ ਫਰਾਈਡ ਫੂਡ ਹੁੰਦਾ ਉਸ ਚੀਜ਼ ਤੋਂ ਮਾੜਾ ਜਿਹਾ ਥੋੜ੍ਹਾ ਜਿਹਾ ਗੁਰੇਜ਼ ਕਰੋ। ਘਰੇ ਵੀ ਤੁਸੀਂ ਜਿਹੜਾ ਹੈਗਾ ਪ੍ਰੋਪਰ ਤਰੀਕੇ ਨਾਲ ਜਿਹੜੀ ਆਪਣਾ ਸਿੰਪਲ ਰੋਟੀ ਪਾਣੀ ਹੁੰਦਾ, ਤੁਸੀਂ ਉਸ ਚੀਜ਼ ਨੂੰ ਮਾੜਾ ਜਿਹਾ ਜ਼ਿਆਦਾ ਖਾ ਸਕਦੇ ਹੋ। ਜੇ ਅਗਰ ਤੁਹਾਨੂੰ ਜ਼ਿਆਦਾ ਭੁੱਖ ਲੱਗਦੀ ਪਈ ਹੁੰਦੇ ਨਾ ਵੀ ਆਪਣਾ ਪੀਜ਼ੇ ਬਰਗਰ ਖਾ ਕੇ ਢਿੱਡ ਭਰਨਾ, ਤੁਸੀਂ ਰੋਟੀ ਨੂੰ ਵਧਾ ਦਿਓ, ਦੋ ਰੋਟੀਆਂ ਹੋਰ ਹੋਰ ਵਧਾ ਦਿਓ, ਪਰ ਇਹ ਨਹੀਂ ਹੈਗਾ ਤੁਸੀਂ ਹੁਣ ਜਾ ਕੇ ਪੀਜ਼ੇ ਬਰਗਰ ਖਾਈ ਜਾਓ। ਕਿਉਂ ਜੇ ਤੁਸੀਂ ਹੁਣ ਬਿਮਾਰ ਹੁੰਦੇ ਹੋ ਤਾਂ ਤੁਹਾਡੀ ਘੱਟੋ ਘੱਟ ਹਫ਼ਤੇ ਜਾਂ 2 ਹਫ਼ਤੇ ਦੀ ਰਨਿੰਗ ਕੈਂਸਲ ਹੋ ਜਾਊਗੀ, ਇਹ ਜੇ ਤੁਹਾਨੂੰ ਵੀ ਪਤਾ ਹੈ। ਅਤੇ ਬਾਕੀ ਗੱਲ ਰਹੀ ਖਾਣ ਪੀਣ ਦੀ, ਅਗਰ ਜੇ ਤੁਸੀਂ ਸਵੇਰੇ ਰਨਿੰਗ ਕਰਨੀ ਆ ਤਾਂ ਤੁਸੀਂ ਰਾਤ ਨੂੰ ਆਪਦਾ ਜਿਹੜਾ ਹੈਗਾ ਗਾ ਕੋਈ ਜਿਵੇਂ ਦਾਲਾਂ ਹੋ ਗਈਆਂ ਆਪਣੀਆਂ, ਬਦਾਮ ਹੋ ਗਏ, ਕਾਜੂ ਹੋ ਗਏ, ਜਾਂ ਜਿਹੜੇ ਆਪਣੇ ਕਾਲੇ ਛੋਲੇ ਹੁੰਦੇ ਨੇ ਉਹ ਚੀਜ਼ਾਂ ਹੋ ਗਈਆਂ, ਜਾਂ ਕੇਲੇ ਹੋ ਗਏ, ਠੀਕ ਹੈ। ਪਹਿਲੀ ਗੱਲ ਤਾਂ ਜਿਹੜੇ ਪਾਣੀ 'ਚ ਭਿਉਣ ਵਾਲੇ ਨੇ, ਤੁਸੀਂ ਰਾਤ ਨੂੰ ਜਿਹੜੀਆਂ ਦਾਲਾਂ ਜਾਂ ਕੁਛ ਵੀ ਹੋ ਗਿਆ, ਸੋਇਆਬੀਨ ਹੋ ਗਈ, ਇਹਨੂੰ ਤੁਸੀਂ 10 ਤੋਂ 12 ਦਾਣੇ ਹਰੇਕ ਚੀਜ਼ ਦੇ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਉੱਠ ਕੇ ਉਹਨੂੰ ਖਾ ਲਓ। ਜਿੰਨੀ ਕੁ ਤੁਹਾਡੀ ਸ਼ਮਤਾ ਕਿ ਤੁਸੀਂ ਸਵੇਰੇ ਉੱਠ ਕੇ ਖਾ ਸਕਦੇ ਹੋ, ਉਨੀਆਂ ਚੀਜ਼ਾਂ ਨੂੰ ਤੁਸੀਂ ਖਾ ਲਓ, ਠੀਕ ਹੈ। ਅਤੇ ਸਵੇਰੇ ਰਨਿੰਗ ਕਰਨ ਤੋਂ ਪਹਿਲਾਂ ਇੱਕ ਤੋਂ ਜਾਂ ਦੋ ਕੇਲੇ ਜਿਹੜੇ ਤੁਸੀਂ ਖਾ ਕੇ ਜਾਣੇ ਆ। ਖਾਲੀ ਪੇਟ ਕਦੇ ਰਨਿੰਗ ਨਾ ਕਰੋ। ਖਾਲੀ ਪੇਟ ਜਿਹੜਾ ਹੈਗਾ ਧਰਨ ਧੁਰਨ ਪੈ ਜਾਂਦੀ ਹੈ, ਫਿਰ ਮੁੜ ਕੇ ਫੇਰ ਨਹੀਂ ਦੋ ਚਾਰ ਜਿਹੜਾ ਹੈਗਾ ਦਿਨ ਭੱਜਿਆ ਜਾਂਦਾ, ਠੀਕ ਆ। ਇਸ ਚੀਜ਼ ਤੋਂ ਬਚਾਅ ਰੱਖੋ, ਜੇ ਖਾਲੀ ਪੇਟ ਭੱਜੋਗੇ ਤਾਂ ਧਰਨ ਪਊਗੀ ਹੀ ਪਊਗੀ। ਇੱਕ ਹੁਣ ਇਹ ਚੀਜ਼ ਆ ਵੀ ਸਵੇਰੇ ਸਵੇਰੇ ਜਿਹੜਾ ਆਪਦਾ ਪਾਣੀ ਪੂਣੀ ਕੇਰਾਂ ਇੱਕ ਅੱਧਾ ਘੰਟਾ ਜਾਂ ਘੰਟਾ ਪਹਿਲਾਂ ਉੱਠ ਕੇ ਆਪਦਾ ਪਾਣੀ ਪੀ ਕੇ, ਫੁੱਲ ਪਾਣੀ ਪੀ ਕੇ ਇੱਕ ਦੋ ਵਾਰ ਮਤਲਬ ਫਰੈਸ਼ ਹੋ ਕੇ ਜਾਇਆ ਕਰੋ, ਠੀਕ ਹੈ। ਜਿਹੜੀ ਰਨਿੰਗ ਹੈ, ਜੇ ਹੁਣ ਤੁਹਾਡਾ ਤੁਸੀਂ ਫਰੈਸ਼ ਨਹੀਂ ਹੋਏ ਤਾਂ ਤੁਹਾਡਾ ਰਨਿੰਗ ਕਰਨ ਨੂੰ ਵੀ ਨਹੀਂ ਜੀਅ ਕਰਨਾ ਅਤੇ ਨਾ ਤੁਹਾਡਾ ਜਿਹੜਾ ਹੈਗਾ ਫਿਜ਼ੀਕਲੀ ਤੁਹਾਤੋਂ ਠੀਕ ਹੋਇਆ ਜਾਣਾ। ਪਹਿਲਾਂ ਉਹਦਾ ਘੰਟਾ ਪਹਿਲਾਂ ਉੱਠਿਆ ਕਰੋ, ਉਸ ਤਰੀਕੇ ਨਾਲ ਜਿਹੜਾ ਉਹਦਾ ਸ਼ਡਿਊਲ ਬਣਾਓ ਵੀ ਕਿੰਨੇ ਵਜੇ ਉੱਠਣਾ ਜਾਂ ਕਿੰਨੇ ਵਜੇ ਜਾਣਾ ਗਰਾਊਂਡ ਜਾਣਾ। 15 ਮਿੰਟ ਲੇਟ ਵਗ ਜਾਓ ਕੋਈ ਗੱਲ ਨਹੀਂ, ਪਰ ਜਿਹੜੀ ਹੈਗੀ ਸਵੇਰ ਦਾ ਰੂਟੀਨ ਫੋਲੋ ਕਰਕੇ ਜਾਓ। ਅਤੇ ਦੂਜੀ ਗੱਲ ਰਹਿ ਗਈ ਹੁਣ ਆਪਾਂ ਦੁਪਹਿਰੇ ਜਾਂ ਸ਼ਾਮ ਨੂੰ ਕੀ ਖਾਣਾ, ਉਹ ਤੁਸੀਂ ਆਪਦੀ ਸਿੰਪਲ ਰੋਟੀ ਰੱਖੋ, ਠੀਕ ਹੈ। ਜੇ ਮੰਨ ਲਓ ਕਿ ਤਲੀਆਂ ਚੀਜ਼ਾਂ ਨੂੰ ਗੁਰੇਜ਼ ਕਰੋ ਥੋੜ੍ਹਾ ਜਿਹਾ ਅਤੇ ਆਪਦੀ ਸਿੰਪਲ ਰੋਟੀ, ਸਿੰਪਲ ਫਰੂਟ ਹੋ ਗਈ। ਅਸਲ ਵਿੱਚ ਤੁਸੀਂ ਕੇਲੀ ਦਿਨੇ ਖਾ ਸਕਦੇ ਹੋ ਦੁੱਧ ਨਾਲ ਜਾਂ ਸ਼ਾਮ ਨੂੰ ਖਾ ਸਕਦੇ ਹੋ ਰਨਿੰਗ ਤੋਂ ਬਾਅਦ ਆ ਕੇ, ਘਰੇ ਆ ਕੇ, ਠੀਕ ਹੈ। ਇਹ ਚੀਜ਼ਾਂ ਨੂੰ ਅਤੇ ਜਿਹੜਾ ਆਪਦਾ ਸ਼ਾਮ ਨੂੰ ਦਾਲਾਂ ਦੂਲਾਂ ਭਿਉਂ ਕੇ ਰੱਖਿਆ ਕਰੋ ਤਾਂ ਜੋ ਜਿਹੜੀ ਹੈਗੀ ਸਵੇਰੇ ਤੁਸੀਂ ਰਨਿੰਗ ਤੋਂ ਪਹਿਲਾਂ ਖਾ ਸਕੋ, ਕਿਉਂਕਿ ਜਿਹੜਾ ਸੋਇਆਬੀਨ 'ਚ ਹਾਈ ਪ੍ਰੋਟੀਨ ਹੁੰਦਾ। ਅਗਰ ਕੋਈ ਬੰਦਾ ਇਹ ਜਿਹੜਾ ਹੈਗਾ ਡਾਇਟ ਕੋਈ ਅਫੋਰਡ ਨਹੀਂ ਕਰ ਸਕਦਾ, ਜਿਹੜੀ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ ਕੁਛ ਚੀਜ਼ਾਂ, ਤਾਂ ਉਹ ਸੋਇਆਬੀਨ ਖਾ ਸਕਦਾ। ਜੇ ਸੋਇਆਬੀਨ ਦੇ ਤੁਸੀਂ 10 ਤੋਂ 15 ਦਾਣੇ ਡੇਲੀ ਖਾਂਦੇ ਹੋ ਨਾ, ਤਾਂ ਇਹ 'ਚ ਇੰਨੀ ਹਾਈ ਪ੍ਰੋਟੀਨ ਵਾਲੀ ਚੀਜ਼ ਹੈ ਇਹ, ਤੁਹਾਨੂੰ ਹੋਰ ਕਾਸੇ ਦੀ ਲੋੜ ਨਹੀਂ ਹੈਗੀ। ਤੁਸੀਂ ਬਸ ਆਪਣੀ ਸਿੰਪਲ ਰੋਟੀ ਅਤੇ ਸੋਇਆਬੀਨ ਖਾਂਦੇ ਰਹੋ ਭਿਉਂ ਭਿਉਂ ਕੇ, ਰਾਤ ਨੂੰ ਭਿਉਂਤੀ ਅਤੇ ਸਵੇਰੇ ਖਾ ਲਈ। ਜੇ ਹੋ ਸਕਿਆ ਤਾਂ ਇਹਨੂੰ ਕੁੱਜੇ 'ਚ, ਮਤਲਬ ਕਿ ਮਿੱਟੀ ਦੇ ਭਾਂਡੇ 'ਚ ਕਿਸੇ 'ਚ ਭਿਉਂ ਕੇ ਰੱਖਿਆ ਕਰੋ ਅਤੇ ਇਹਨੂੰ ਸਵੇਰੇ ਖਾਇਆ ਕਰੋ। ਅਤੇ ਹੁਣ ਆਪਣੀ ਗੱਲ ਆ ਗਈ ਫਾਈਨਲ ਰਿਜ਼ਲਟ ਦੀ ਆ ਗਈ। ਅਤੇ ਜਿਹੜੇ ਬੱਚੇ ਪੁੱਛ ਰਹੇ ਸਰ ਫਾਈਨਲ ਰਿਜ਼ਲਟ ਕਦੋਂ ਆਉਣਾ, ਵੈਸੇ ਤਾਂ ਮੈਂ ਪਹਿਲਾਂ ਦੋ ਤਿੰਨ ਵੀਡੀਓ ਬਣਾਈਆਂ ਸੀਗੀਆਂ ਅਤੇ ਮੈਂ ਉਹਨਾਂ 'ਚ ਵੀ ਦੱਸਿਆ ਸੀ ਕਿ ਇਹ ਚੀਜ਼ ਦੀ ਮੇਰੀ ਆਪਦੀ ਗਰੰਟੀ ਹੈ ਵੀ ਜਿਹੜਾ ਫਾਈਨਲ ਰਿਜ਼ਲਟ ਆ ਤੁਹਾਡਾ ਉਹ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਨਵੰਬਰ ਤੱਕ ਆਊਗਾ, ਨਵੰਬਰ ਤੋਂ ਪਹਿਲਾਂ ਨਹੀਂ ਆਉਂਦਾ। ਵੀ ਮਤਲਬ ਨਵੰਬਰ ਤੋਂ ਜਿਹੜਾ 5-4 ਦਿਨ ਜਿਹੜਾ ਹੈਗਾ ਪਹਿਲਾਂ ਰਿਜ਼ਲਟ ਆ ਸਕਦਾ, ਪਰ ਜਿਹੜਾ ਤੁਹਾਡੇ ਟਰਾਇਲ ਨੇ, ਟਰਾਇਲ ਤੁਹਾਡੇ ਜਾ ਕੇ ਨਵੰਬਰ ਦੇ ਫਸਟ ਵੀਕ ਸਟਾਰਟ ਹੋਣੇ ਆ। ਫਸਟ ਵੀਕ ਤੋਂ ਪਹਿਲਾਂ ਤੁਹਾਡੇ ਟਰਾਇਲਾਂ ਦੀ ਨਾ ਕੋਈ ਡੇਟ ਆਉਣੀ ਆ, ਕੁਛ ਨਹੀਂ ਹੋਣਾ। ਠੰਡ ਤੋਂ ਪਹਿਲਾਂ ਪਹਿਲਾਂ ਟਰਾਇਲ ਹੋਣੀ ਨਹੀਂ ਹੈਗੀ।
ਠੀਕ ਹੈ। ਨਵੰਬਰ ਤੁਸੀਂ ਮੰਨ ਕੇ ਚੱਲੋ ਵੀ ਨਵੰਬਰ ਦੇ ਫਸਟ, ਚਾਹੇ ਪਹਿਲੀ ਤਰੀਕ ਤੋਂ ਚਾਹੇ ਫਸਟ ਵੀਕ 'ਚ ਕੋਈ ਡੇਟ ਆ ਜੇ, ਜਿਹੜਾ ਤੁਹਾਡਾ ਟਰਾਇਲ ਆ ਨਵੰਬਰ ਦੇ ਵਿੱਚ ਵਿੱਚ ਸ਼ੁਰੂ ਹੋਣਗੇ। ਇਹ ਤੋਂ ਪਹਿਲਾਂ ਨਹੀਂ ਹੁੰਦੇ ਹੈਗੇ ਟਰਾਇਲ ਅਤੇ ਇਹ ਤੋਂ ਬਾਅਦ ਵੀ ਨਹੀਂ ਹੁੰਦੇ। ਹੁਣ ਕੋਈ ਸੋਚਣਾ ਵੀ ਹਾਂ ਜੇ ਨਵੰਬਰ ਤੱਕ ਜਾ ਸਕਦਾ ਦਸੰਬਰ 'ਚ ਵੀ ਵਗ ਜਾਣਗੇ, ਇਹ ਚੀਜ਼ ਨਹੀਂ ਹੁੰਦੀ, ਕਿਉਂਕਿ ਪੇਪਰ ਵੀ ਮਹੀਨਾ ਪਹਿਲਾਂ ਹੋਇਆ। ਤਾਂ ਜਿਹੜਾ ਹੈਗਾ ਤੁਸੀਂ ਨਵੰਬਰ ਦੇ ਫਸਟ ਵੀਕ ਤੱਕ ਫੁੱਲ ਤਿਆਰੀ ਰੱਖੋ ਵੀ ਜਿਹੜਾ ਹੈਗਾ ਨਵੰਬਰ 'ਚ ਤੁਹਾਡੇ ਟਰਾਇਲ ਹੋਣੇ ਹੀ ਹੋਣੇ ਆ, ਠੀਕ ਹੈ। ਅਤੇ ਹੁਣ ਗੱਲ ਆ ਗਈ ਆਪਣੀ ਮੈਟ ਦੀ। ਮੈਟ ਦੀ ਜਿਹੜੀ ਮੈਂ ਵੀਡੀਓ ਬਣਾ ਰੱਖੀ ਆ, ਤੁਸੀਂ ਮੈਟ ਦੀਆਂ ਵੀਡੀਓ ਚੈੱਕ ਕਰ ਸਕਦੇ ਹੋ। ਅਤੇ ਕੁਛ ਬੱਚੇ ਨੋਰਮਲਾਈਜੇਸ਼ਨ ਬਾਰੇ ਕੁਐਸਚਨ ਕਰਦੇ, ਸਰ ਨੋਰਮਲਾਈਜੇਸ਼ਨ ਹੋਣੀ ਆ ਜਾਂ ਨਾ? ਦੇਖੋ, ਇਹ ਤਾਂ ਰੱਬ ਦੇ ਹੱਥ ਆ, ਕਿਹਦਾ ਪੇਪਰ ਸੌਖਾ ਸੀ, ਕਿਹਦਾ ਔਖਾ ਸੀਗਾ। ਇਹ ਤਾਂ ਹੁਣ ਜਿਹੜੇ ਚੈੱਕ ਕਰਨਗੇ ਉਹੀ ਫੋਰਮੂਲੇ ਲਾਉਣਗੇ, ਕਿਹਦੇ ਨੰਬਰ ਵਧਾਉਣੇ ਆ ਅਤੇ ਕਿਹਦੇ ਮਾਈਨਸ ਕਰਨੇ ਆ। ਤਾਂ ਬਸ ਇੱਕ ਗੱਲ ਹੈਗੀ ਆ ਕਿ ਹੁਣ ਜਿਹਦੇ ਪਹਿਲੀ 15 ਕੁ ਸ਼ਿਫਟਾਂ 'ਚ ਪੇਪਰ ਹੋਣੇ, 15 ਕੁ ਦਿਨਾਂ 'ਚ ਮਤਲਬ, ਉਹਨਾਂ ਦੇ ਇੱਕ ਜਾਂ ਦੋ ਨੰਬਰ ਵਧਣਗੇ, ਮੇ ਵੀ ਉਹਨਾਂ ਦੇ ਸ਼ਾਇਦ ਤਿੰਨ ਵਧ ਜਾਣ ਇੱਥੇ ਤੱਕ। ਅਤੇ ਜਿਹੜੇ ਨੈਕਸਟ 15 'ਚ ਆ ਗਏ, ਉਹਨਾਂ ਦੇ 4 ਤੋਂ 5 ਵੀ ਵੱਧ ਸਕਦੇ ਆ। ਐਤਕੀ ਪੇਪਰ ਜਿਹੜਾ ਹੈਗਾ ਸੀ ਸੌਖਾ ਆ ਰਿਹਾ ਸੀਗਾ। ਹੁਣ ਜਿਹੜੇ ਇੱਦੋਂ ਨੈਕਸਟ 15 ਆਉਣਗੇ, ਕਿਉਂਕਿ ਡੇਢ ਕੁ ਮਹੀਨੇ 'ਚ ਪੇਪਰ ਹੋ ਗਿਆ, ਉਹਨਾਂ ਦੇ 6 ਤੋਂ 7 ਵਧ ਜਾਣਗੇ। ਪਰ ਜਿਹੜਾ ਹੈਗਾ ਐਤਕੀ ਸੁਣਨ 'ਚ ਆਇਆ ਵੀ ਪੇਪਰ ਸੀ ਸੌਖਾ, ਠੀਕ ਹੈ। ਤਾਂ ਤੁਸੀਂ ਇਸ ਚੀਜ਼ ਦੇ ਸਹਾਰੇ ਨਾ ਰਹੋ, ਜਿਹੜਾ ਆਪਦੀ ਤਿਆਰੀ ਆ ਤੁਸੀਂ ਆਪਣੇ ਹਿਸਾਬ ਨਾਲ ਰੱਖੋ ਵੀ ਤੁਸੀਂ ਪਿਛਲੀਆਂ ਜਿਹੜੀਆਂ ਹੈਗੀਆਂ ਮੈਟਾਂ ਨੂੰ ਦੇ ਸਕਦੇ ਹੋ, ਜਿਨ੍ਹਾਂ ਦੇ ਨੰਬਰ ਪਿਛਲੀ ਮੈਟ ਦੇ ਹਿਸਾਬ ਨਾਲ ਵੀ ਹੈਗੇ ਨੇਗੇ, ਉਹ ਤੋਂ ਚਾਹੇ ਇੱਕ ਇੱਕ ਨੰਬਰ ਥੱਲੇ ਆ ਜਾਂ ਉੱਤੇ ਆ, ਤਾਂ ਤੁਸੀਂ ਤਿਆਰੀ ਆਪਦੀ ਫਿਜ਼ੀਕਲ ਦੀ ਕਰਦੇ ਰਹੋ, ਕਿਉਂਕਿ ਜਿਹੜਾ ਹੈਗਾ ਗਾ ਆਪਣਾ ਨੋਰਮਲਾਈਜੇਸ਼ਨ ਦਾ ਕੋਈ ਪਤਾ ਨਹੀਂ, ਜੇ ਕਿਸੇ ਦੇ 5 ਨੰਬਰ ਹੁਣ ਘੱਟਦੇ ਹੋਣ, ਨਹੀਂ ਤਾਂ 5 ਨੰਬਰ ਪਲੱਸ ਹੋ ਜਾਣ। ਇਹ ਤਾਂ ਹੁਣ ਤੁਹਾਡੀ ਕਿਸਮਤ ਹੈ, ਕਿਸਮਤ ਦੇ ਸਾਰੀ ਗੱਲ ਹੈ, ਠੀਕ ਹੈ, ਵੀ ਕਿਹਦਾ ਨੰਬਰ ਫਾਈਨਲ 'ਚ ਆਉਣਾ, ਕਿਹਦਾ ਨਹੀਂ ਆਉਣਾ। ਜਿਹੜੀ ਇਹ ਬਸ ਆਪਣੀ ਅੱਜ ਦੀ ਵੀਡੀਓ ਸੀ ਜਿਹੜੀ ਇਸ ਟੋਪਿਕ 'ਤੇ ਸੀ। ਅਗਰ ਤੁਹਾਡਾ ਕੋਈ ਹੋਰ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਤੇ ਜਾਂ ਫਿਰ ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਜਿਹੜਾ ਹੈਗਾ ਉਹਦਾ ਲਿੰਕ ਆਪਣਾ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉਹ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ। ਅਤੇ ਅਗਰ ਕਿਸੇ ਨੂੰ ਡਾਊਟ, ਕੋਈ ਹੋਰ ਡਾਊਟ ਵੀ ਹੋਇਆ ਤਾਂ ਤੁਸੀਂ ਉਹਦਾ ਕਮੈਂਟ ਕਰ ਲਿਓ ਅਤੇ ਨਾਲ ਹੀ ਨਾਲ ਕਰ ਲਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਅਤੇ ਚਲੋ ਬਸ ਜਿਹੜੀ ਹੈਗੀ ਸੀ ਅੱਜ ਲਈ ਇੰਨਾ ਹੀ, ਅਤੇ ਅਗਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.